ਬੜੇ ਦੁਖੀ ਹਿਰਦੇ ਨਾਲ ਦੱਸਣਾ ਪੈ ਰਿਹਾ ਹੈ, ਸਾਡੇ ਪਿੰਡ ਫਤਿਹਗੜ੍ਹ ਛੰਨਾ ਦੇ ਗੁਰਲਾਲ ਸਿੰਘ ਲਾਲਾ ਪੁੱਤਰ ਜੋਰਾ ਸਿੰਘ, ਜੋ ਸਾਨੂੰ ਅੱਜ ਸਦੀਵੀ ਵਿਛੋੜਾ ਦੇ ਗਏ ਹਨ, ਜਿਨ੍ਹਾਂ ਦੀ ਉਮਰ ਤਕਰੀਬਨ 100 ਸਾਲ ਦੇ ਕਰੀਬ ਹੈ। ਪਿੰਡ ਫਤਿਹਗੜ੍ਹ ਛੰਨਾ ਦੇ ਸਭ ਤੋਂ ਵੱਡੇ ਬਜ਼ੁਰਗ ਹੋਣ ਦਾ ਮਾਣ ਸੀ। ਸੋ ਜੋ ਅੱਜ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ, ਉਹਨਾਂ ਦਾ ਦਾਹ ਸੰਸਕਾਰ ਅੱਜ ਪਿੰਡ ਫਤਿਹਗੜ੍ਹ ਛੰਨਾ ਵਿਖੇ ਕੀਤਾ ਜਾਵੇਗਾ। ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਜੋ ਸਭ ਤੋਂ ਪਿੰਡ ਦੇ ਪੁਰਾਣੇ ਬਜ਼ੁਰਗ, ਲੰਬੀ ਉਮਰ ਵਾਲੇ ਬਜ਼ੁਰਗ ਸਨ। ਇਹ ਬਜ਼ੁਰਗਾਂ ਦੀਆਂ ਯਾਦਾਂ ਹਨ। ਅਸੀਂ ਤੁਹਾਨੂੰ ਇੱਕ ਫਿਲਮ ਦਿਖਾ ਰਹੇ ਹਾਂ। ਇਹ ਯਾਦਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ, ਬਜ਼ੁਰਗਾਂ ਦੀ ਯਾਦ ਹੈ। ਸੋ ਇਹ ਜਦੋਂ ਆਪਾਂ ਯਾਦਾਂ ਉਹਨਾਂ ਦੀਆਂ, ਉਹ ਬੋਲਦੇ ਨੇ ਵਿੱਚ, ਗੱਲਾਂ ਬਾਤਾਂ ਆਪਾਂ ਉਹਨਾਂ ਨਾਲ ਕਰਦੇ ਹਾਂ, ਤਾਂ ਆਪਾਂ ਨੂੰ ਬਹੁਤ ਸਕੂਨ ਮਿਲਦਾ ਹੈ। ਇਨਸਾਨ ਚਲੇ ਜਾਂਦੇ ਨੇ ਉਮਰ ਦੇ ਮੁਤਾਬਕ, ਪਰ ਆਓ ਤੁਹਾਨੂੰ ਉਹਨਾਂ ਦੀ ਜੋ ਜ਼ੁਬਾਨੀ ਗੱਲਾਂ ਹੋਈਆਂ ਨੇ, ਉਹ ਸੁਣਾਉਂਦੇ ਹਾਂ।
ਹਾਂਜੀ।
ਜਦੋਂ ਫੌਜ 'ਚ ਗਏ ਸੀ, ਨਿਸ਼ਾਨੇ ਮਾਰਨ, ਕਿੰਨੇ ਨਿਸ਼ਾਨੇ ਲਾਏ ਫਿਰ ਉੱਥੇ ਫੌਜ 'ਚ?
ਹਾਂਜੀ। ਹਾਂ। ਚੰਗੇ ਲੱਗੇ ਜੀ।
ਕੈ ਕੁ ਲਾਏ ਸੀ ਫਿਰ ਵੀ?
ਹੈਂ?
ਕੈ ਲਾਏ ਸੀ?
ਹੁਣ ਕਿਹੜੇ ਗਿਣੇ ਨੇ ਉਹ।
ਫਿਰ ਵੀ?
ਹੈਂ?
ਫਿਰ ਵੀ ਕਿੰਨੇ ਕੁ ਲਾਏ ਸੀ?
ਜਿੰਨੇ ਕੋਈ 10 ਮਾਰਦਾ ਤੇ ਕੋਈ 10, 12 ਮਾਰਦਾ, ਕੋਈ 20 ਮਾਰਦਾ ਤੇ ਕੋਈ ਪੈਸੇ।
ਤੈਂ ਕੈ ਲਾਏ ਫਿਰ? ਤੈਂ ਕੈ ਲਾਏ?
ਅਸੀਂ ਕਿਹੜਾ ਹੁਣ ਗਿਣੇ ਤੇ ਉੱਥੇ ਲਾਏ ਦੇ ਬਸ ਲਾ ਕੇ ਮੁੜੇ।
ਉਦੋਂ ਖੇਤੀਬਾੜੀ ਔਖੀ ਸੀ, ਹੁਣ ਸੌਖੀ ਹੈ, ਹਨਾ ਜੀ?
ਸਾਰੀ ਸੌਖੀ ਹੈ, ਜੇ ਕਰਨੀ ਹੈ ਜੀ। ਹਾਂ, ਜੋ ਕਰਨੀ ਹੈ। ਵਧੀਆ ਜੀ, ਫਸਲ ਚੰਗੀ ਹੁੰਦੀ ਹੈ, ਦਾਣੇ ਪੱਕੇ ਚੰਗੇ ਹੁੰਦੇ ਨੇ। ਹੋਰ ਜੀ, ਸਭ ਕਬੀਲਦਾਰੀ ਚੰਗੀ ਚੱਲਦੀ ਹੈ। ਜੀਰੀ ਕੋਈ ਬੀਜਦਾ ਸੀ, ਕੋਈ ਬੀਜਦਾ ਨਹੀਂ ਸੀ। ਵਿੱਚ ਬੀਜਦੇ ਸੀ।
ਜ਼ਿਆਦਾ ਕੀ ਬੀਜਦੇ ਸੀਗੇ ਜੀ?
ਹੈਂ ਜੀ?
ਜ਼ਿਆਦਾ ਕੀ ਬੀਜਦੇ ਹੁੰਦੇ ਸੀਗੇ ਜੀ?
ਕੀ ਜੀ?
ਜ਼ਿਆਦਾ ਕਿਹੜੀਆਂ ਚੀਜ਼ਾਂ ਬੀਜਦੇ ਹੁੰਦੇ ਸੀ ਉਦੋਂ ਤੁਹਾਡੇ ਵੇਲੇ ਜਦੋਂ ਤੁਸੀਂ?
ਉਹ ਹਰਾ ਨਾ ਜੀ, ਹਰਾ ਬੀਜਦੇ ਨੇ, ਬਲਦਾ।
ਫਸਲ ਕਿਹੜੀ ਬੀਜਦੇ? ਨਰਮਾ, ਕਪਾਹ, ਕੀ ਵੱਧ ਬੀਜਦੇ ਸੀ?
ਕਪਾਹ, ਨਰਮਾ, ਹੋਰ ਸਭ, ਕਣਕ, ਛੋਲੇ, ਸਾਰੀਆਂ ਚੀਜ਼ਾਂ ਬੀਜਦੇ ਹੁੰਦੇ ਸੀ।
ਠੀਕ ਹੈ ਜੀ। ਫਿਰ ਉਦੋਂ ਵਧੀਆ ਲੱਗਦਾ ਸੀ ਕਿ ਹੁਣ ਸਮਾਂ ਉਦੋਂ ਵਧੀਆ ਸੀ ਕਿ ਹੁਣ ਵਧੀਆ ਨਹੀਂ?
ਸਾਰੇ, ਸਾਰੇ ਚੰਗੇ ਲੱਗਦੇ ਨੇ ਜੀ। ਅੱਛਾ। ਮਹਾਰਾਜ ਦੇ ਦਿਨ ਨੇ।
ਹੁਣ ਪੋਤਾ ਪੜੋਤਾ ਵੀ ਹੋ ਗਿਆ? ਚੌਥੀ ਪੀੜ੍ਹੀ ਚ ਆ ਗਏ ਜੀ?
ਹੈਂ?
ਹੈਂ?
ਆਪਣੇ ਦਾ ਮੁੰਡਾ ਫਿਰ ਇਹ ਤੇ ਗਾਂਹ ਪੜੋਤਾ ਹੈ।
ਠੀਕ ਹੈ ਜੀ। ਇਹ ਬਾਈ ਹੁਣੀ ਇਹਨਾਂ ਦੇ ਬੇਟੇ ਹੋ ਗਏ, ਹੈ ਨਾ? ਅੱਛਾ, ਅੱਛਾ ਜੀ। ਇਹ ਇਹਨਾਂ ਦੇ ਬੇਟੇ ਹੋ ਗਏ। ਦੂਜਾ ਹੈਗਾ?
ਉਹ ਪੜ੍ਹਨ ਗਿਆ ਜੀ।
ਮੈਂ ਕਿਹਾ ਚਾਰੇ ਇਕੱਠੇ ਕਰ ਦਿੰਦੇ ਹੁਣ। ਅੱਛਾ ਜੀ।
ਉਹ ਪਲੱਸ 2 ਪੜ੍ਹ ਰਹੀ ਹੁਣ।
ਠੀਕ ਹੈ, ਠੀਕ ਹੈ। ਓਕੇ ਜੀ, ਹੋ ਗਿਆ ਓਕੇ।
ਮੈਂ ਜਦੋਂ ਤੈਨੂੰ ਡਾਕੂਆਂ ਨੇ ਘੇਰਿਆ ਸੀ, ਉਹ ਦੱਸ ਦੇ ਮਾੜੀ ਜਿਹੀ।
ਹੈਂ?
ਜਦੋਂ ਖੇਤ ਡਾਕੂਆਂ ਨੇ ਘੇਰ ਲਿਆ ਸੀ।
ਕੋਈ ਨਹੀਂ ਜੀ, ਉਹ ਜਿਹੇ ਕੰਮਾਂ ਤੇ ਕੀ
ਕਿਹਾ ਕੀ ਸੀ?
ਸਾਨੂੰ ਗੱਲ ਸੁਣਾ ਦਿਓ, ਕੋਈ ਯਾਦ ਰੱਖਿਆ ਕਰਾਂਗੇ, ਬਾਪੂ ਨੇ ਸਾਨੂੰ ਗੱਲ ਸੁਣਾਈ ਸੀ।
ਮੈਂ ਤੁਰਿਆ ਸੀ ਕਿ ਖੜ੍ਹ ਜਾ ਬਈ, ਖੜ੍ਹ ਗਏ, ਖੜ੍ਹ ਗਏ।
ਉਦੋਂ ਰਫਲ ਰੁਫਲ ਹੁੰਦੀ ਫਿਰ ਤੁਹਾਡੇ ਕੋਲੇ ਜੀ, ਅਸਲਾ?
ਨਾ, ਨਾ।
ਅੱਛਾ ਜੀ।
ਅਸਲਾ ਕਿੱਥੇ ਹੁੰਦਾ? ਅਸਲਾ ਕਿਸੇ ਕੋਲ ਹੀ ਹੁੰਦਾ। ਅਸਲੇ ਲੋਕ ਡਰਦੇ ਤੇ ਜੀ, ਵੀ ਖੋਹ ਨਾ ਲੈਣ ਕਿਤੇ।
ਠੀਕ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਚਾਰ ਚਾਰ ਪੀੜ੍ਹੀਆਂ ਦੇ ਬਜ਼ੁਰਗ ਨੂੰ ਅਸੀਂ ਮਿਲਦੇ ਹਾਂ ਚੌਥੀ ਪੀੜ੍ਹੀ ਦੇ ਵਿੱਚ, ਉਹਨਾਂ ਦੇ ਪੋਤੇ ਪੜੋਤੇ ਜਾਂ ਪੋਤ ਨੂੰਹਾਂ ਆਪਾਂ ਕਹਿ ਦਿੰਦੇ ਹਾਂ। ਇਹ ਮਾਤਾ ਜੀ ਨੇ, ਉਮਰ 100 ਸਾਲ ਦੇ ਕਰੀਬ ਹੋਊ ਮੈਨੂੰ ਲੱਗਦਾ, ਜੱਜਮੈਂਟ ਹੀ ਹੁੰਦੀ ਹੈ ਆਪਣੀ। ਹੋਰ ਮਾਤਾ ਜੀ, ਕਿੰਨੀ ਉਮਰ ਹੈ ਤੁਹਾਡੀ ਜੀ?
ਉਮਰ ਕਿੰਨੀ ਹੈ ਵੇ? ਉਮਰ 90 ਸਾਲ ਹੈਗੀ?
90 ਸਾਲ, 90 ਸਾਲ ਕਿਹਾ ਦੱਸਿਆ ਤਾਂ ਤੁਹਾਨੂੰ।
ਠੀਕ ਹੈ। ਤੁਹਾਡੇ ਕੋਈ ਯਾਦ ਆ ਪੁਰਾਣਾ ਜਦੋਂ ਆਪਣਾ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਜੀ?
ਹਾਂ, ਸਾਡੇ ਯਾਦ ਹੈ ਸਾਰੀ ਗੱਲ।
ਕਿੰਨਾ ਕੁ ਨੁਕਸਾਨ ਹੋਇਆ ਜੀ ਉਦੋਂ?
ਬਹੁਤ ਹੋਇਆ ਸੀ। ਮੁਸਲਮਾਨ ਇਹ ਉਹ ਇੱਧਰੋਂ ਗਏ ਤੇ ਉੱਧਰਲੇ ਇੱਧਰ ਆ ਗਏ ਤੇ ਵਿੱਚ ਮਾਰ ਵੱਢ ਵੀ ਬਹੁਤ ਹੋਈ ਹੈ।
ਇੱਥੇ ਕਿੰਨਾ ਕੁ ਨੁਕਸਾਨ ਹੋਇਆ ਸੀ ਆਪਣੇ? ਤੁਸੀਂ ਕਿੱਥੇ ਰਹਿੰਦੇ ਹੁੰਦੇ ਸੀ ਉਦੋਂ?
ਹੈਂ?
ਤੁਸੀਂ ਇੱਥੇ ਫਤਿਹਗੜ੍ਹ ਛੰਨਾ ਹੀ ਰਹਿੰਦੇ ਸੀਗੇ ਜੀ?
ਨਾ, ਅਸੀਂ ਆਪਦੇ ਪਿੰਡ ਤੇ ਉਦੋਂ। ਸੰਗਤੀ ਵਾਲੀ।
ਤੁਹਾਡਾ ਵਿਆਹ ਹੋਇਆ ਹੋਇਆ ਸੀ ਉਦੋਂ ਜੀ?
ਨਾ।
ਅੱਛਾ ਜੀ, ਤੁਸੀਂ ਨੁਕਸਾਨ ਕਿੰਨਾ ਕੁ ਦੇਖਿਆ ਆਪ ਅੱਖੀਂ ਜੀ ਇਹ?
ਨੁਕਸਾਨ ਤਾਂ ਵੱਢ ਟੁੱਕ ਕੇ ਨਹਿਰਾਂ 'ਚ ਸੁੱਟੀ ਜਾਂਦੇ, ਉੱਧਰਲੇ ਇੱਧਰ ਆਈ ਜਾਂਦੇ, ਇੱਧਰਲੇ ਉੱਧਰ ਜਾਈ ਜਾਂਦੇ ਤੇ।
ਤੁਸੀਂ ਇੱਥੇ ਫਤਿਹਗੜ੍ਹ ਛੰਨਾ 'ਚ ਕਦੋਂ ਵਿਆਹ ਹੋਇਆ ਤੁਹਾਡਾ ਜੀ? ਤਰੀਕ ਯਾਦ ਆ ਕੁਛ ਜੀ, ਮਹੀਨਾ ਸਾਲ ਯਾਦ ਹੈ?
ਇਹ ਤਾਂ ਨਹੀਂ ਯਾਦ ਹੋਣਾ ਜੀ।
ਉਹ ਇੰਨੇ ਚਿਰ ਦਾ ਤਾਂ ਕੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਓਕੇ।